ਮੰਨਦੇ ਹੋ ਕੈਮਰੇ ਦੇ ਸਾਹਮਣੇ ਕਿ ਹੁੰਦੀ ਹੈ ਕਮਾਈ ਲੀਡਰ?
ਮੈਨੂੰ ਨਹੀਂ ਪਤਾ, ਜਿਹੜੇ ਕਰਦੇ ਹੋਣਗੇ ਕਰਦੇ ਹੋਣਗੇ। ਮੈਂ ਕਹਿੰਦਾ ਪਝੱਤਰ ਸਾਲਾਂ ਨੂੰ ਛੱਡੋ ਤੁਸੀਂ, ਪਿਛਲੇ ਪੰਜ ਸਾਲ ਹੀ ਜਿਹੜੇ ਕਾਂਗਰਸ ਦੇ ਗਏ ਨੇ ਉਹਨਾਂ ਦਾ ਕੰਪੈਰੀਜ਼ਨ ਹੀ ਕਰ ਲਈਏ। ਉਹ ਲੋਕੀ ਇਹ ਕੰਪੈਰੀਜ਼ਨ ਕਰਕੇ ਵੇਖ ਕੇ ਲੋਕ ਜਿਹੜੇ ਆ ਵੋਟ ਪਾਉਂਦੇ ਨੇ ਕਿ ਇਹਨਾਂ ਢਾਈ ਸਾਲਾਂ 'ਚ ਇੰਨਾ ਕੰਮ ਕੀਤਾ, ਉਹਨਾਂ ਪੰਜਾਂ ਸਾਲਾਂ 'ਚ ਕੀ ਕੀਤਾ। ਇਹ ਜਿਹੜੇ ਲੋਕ ਅੱਜ ਉਹ ਗੈਂਗਸਟਰਵਾਦ ਗਾਉਂਦੇ ਨੇ ਜਾਂ ਅਫਸਰਾਂ ਦੀ ਕੰਪਲੇਂਟ ਕਰਦੇ ਨੇ, ਇਹਨਾਂ ਦੇ ਕੋਲ ਤਾਂ ਉਹ ਰਹਿੰਦੇ ਰਹੇ ਨੇ।
ਹੂੰ ਜੇਲ੍ਹ 'ਚੋਂ ਬੈਠੇ ਧਮਕਾ ਰਹੇ ਨੇ ਉਹਨਾਂ ਦੇ ਵੋਟਰਾਂ ਨੂੰ, ਦੇ ਲਈ ਕਾਂਗਰਸ ਦੇ ਲੀਡਰ ਰੰਧਾਵਾ ਸਾਹਿਬ ਇਹ ਕਹਿ ਰਹੇ ਨੇ, ਸੁਖਜਿੰਦਰ ਸਿੰਘ ਰੰਧਾਵਾ।
ਕਿੰਨਾਂ ਨੂੰ ਧਮਕਾ ਰਹੇ ਨੇ ਜੀ? ਉਹਦੇ ਕਹਿਣ ਨਾਲ ਕੀ ਹੋਣਾ?
ਹੂੰ
ਉਹ ਤਾਂ ਬੁਖਲਾਹਟ ਵਾ। ਜਿਹੜਾ ਅਕਾਲੀ ਦਲ ਦੇ ਵੋਟਰ ਸਪੋਰਟਰ ਨੇ ਪਿੰਡਾਂ 'ਚ, ਉਹ ਹਮੇਸ਼ਾ ਹੀ ਅੱਜ ਤੱਕ ਕਹਿੰਦੇ ਆ ਕਿ ਕਾਂਗਰਸ ਸਭ ਤੋਂ ਵੱਡੀ ਦੁਸ਼ਮਣ ਜਮਾਤ ਜਿਹੜੀ ਉਹ ਅਕਾਲੀ ਦਲ।
ਹੂੰ
ਬੀਜੇਪੀ ਨੂੰ ਸਾਡੇ ਲੋਕ ਵੋਟ ਨਹੀਂ ਪਾਉਂਦੇ ਕਿ ਤਿੰਨ ਕਾਲੇ ਖੇਤੀ ਕਾਨੂੰਨ ਬਣਾਏ, ਸੱਤ ਸੌ ਕਿਸਾਨ ਸਾਡਾ ਸ਼ਹੀਦ ਹੋਇਆ ਉੱਥੇ ਦਿੱਲੀ, ਬੀਜੇਪੀ ਨੂੰ ਪਾਉਣਗੇ ਵੋਟ ਸਾਡੇ ਲੋਕ?
ਜੀ।
ਤਾਂ ਫਿਰ ਤੀਜਾ ਬਦਲ ਕੀ ਹੈ? ਇਹਨਾਂ ਦਾ ਜਿਹੜਾ ਐਜੂਕੇਸ਼ਨ ਲੈਵਲ ਅੱਜ ਵੀ ਸਾਡੇ ਡੇਰਾ ਬਾਬਾ ਨਾਨਕ ਬਾਰਡਰ ਦਾ, ਇਹਦਾ ਜਲੰਧਰ, ਅੰਮ੍ਰਿਤਸਰ, ਲੁਧਿਆਣਾ, ਪਟਿਆਲਾ ਨਾਲ ਤਾਂ ਉਹ ਲੈਵਲ ਤਾਂ ਅੱਜ ਵੀ ਇੱਥੇ ਹੈ ਨਹੀਂ।
ਹੂੰ
ਇਹ ਵੀ ਉਠਾਊਂਗਾ ਕਿ ਜਿਹੜੀ ਤਾਰ ਬਾਰਡਰ ਤੇ ਲੱਗੀ ਆ, ਬਿਲਕੁਲ ਜਿਹੜੀ ਮੇਨ ਲਾਈਨ ਆ ਉਹਦੇ ਤੇ ਤਾਰ ਕਰੋ, ਜਿਹੜੀਆਂ ਤਾਰੋਂ ਪਾਰ ਜ਼ਮੀਨਾਂ ਨੂੰ ਬੈਕ ਤੇ ਲਿਆਓ ਤੇ ਕਿਸਾਨ ਜਿਹੜੇ ਆਪਣੇ ਆਪਣੇ ਢੰਗ ਨਾਲ ਵਧੀਆ ਖੇਤੀ ਕਰਕੇ ਆਪਣੇ ਪਰਿਵਾਰਾਂ ਦਾ ਗੁਜ਼ਰ ਬਸਰ ਜਿਹੜਾ ਅੱਛੇ ਢੰਗ ਨਾਲ ਕਰ ਸਕਣ।
ਜਿਮਨੀ ਚੋਣਾਂ ਲਈ ਚੋਣ ਪ੍ਰਚਾਰ ਤੇਜ਼ ਹੈ। ਡੇਰਾ ਬਾਬਾ ਨਾਨਕ ਦੇ ਵਿੱਚ ਹੈ, ਮਾਝੇ ਦੀ ਅਹਿਮ ਸੀਟ ਹੈ, ਰੰਧਾਵਿਆਂ ਦੇ ਵਿਚਕਾਰ ਮੁਕਾਬਲਾ ਹੈਗਾ ਔਰ ਗੁਰਦੀਪ ਸਿੰਘ ਰੰਧਾਵਾ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਨੇ, ਮੇਰੇ ਨਾਲ ਨੇ। ਔਰ ਤਿੰਨ ਚਾਰ ਦਿਨ ਜਿਹੜੇ ਹੋਰ ਜਿਹੜੇ ਹੈਗੇ ਨੇ ਮਿਲੇ ਨੇ ਪ੍ਰਚਾਰ ਕਰਨ ਦੇ ਲਈ, ਉਹਦਾ ਕੀ ਅਸਰ ਰਹੇਗਾ, ਉਹਦਾ ਫਾਇਦਾ ਕਿਹਨੂੰ ਮਿਲੇਗਾ ਔਰ ਅਕਾਲੀ ਦਲ ਦੀ ਗੈਰ ਹਾਜ਼ਰੀ ਦੇ ਵਿੱਚ ਅਕਾਲੀ ਦਲ ਦਾ ਵੋਟ ਬੈਂਕ ਬੀਜੇਪੀ ਨੂੰ ਸ਼ਿਫਟ ਹੋਵੇਗਾ ਜਾਂ ਫਿਰ ਆਮ ਆਦਮੀ ਪਾਰਟੀ ਨੂੰ ਜਾਂ ਫਿਰ ਸੁਖਜਿੰਦਰ ਸਿੰਘ ਰੰਧਾਵਾ ਦੇ ਪਰਿਵਾਰ ਨੂੰ ਮਿਲੇਗਾ? ਤਾਂ ਰੰਧਾਵਾ ਸਾਹਿਬ ਮੇਰੇ ਨਾਲ ਨੇ। ਰੰਧਾਵਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ।
ਤਿੰਨ ਚਾਰ ਦਿਨ ਹੋਰ ਮਿਲੇ ਚੋਣ ਪ੍ਰਚਾਰ ਨੂੰ ਤਾਂ ਕੱਲ ਤੱਕ ਕੰਮ ਨਿਬੜ ਜਾਣਾ ਸੀਗਾ ਜੀ, ਕੱਲ ਰਿਜ਼ਲਟ ਦੀ ਵੇਟ ਹੋ ਜਾਣੀ ਸੀਗੀ, ਪਰ ਚਾਰ ਪੰਜ ਦਿਨ ਜਿਹੜੇ ਮਿਲ ਗਏ ਉਹਦਾ ਨੁਕਸਾਨ ਤਾਂ ਨਹੀਂ?
ਫਾਇਦਾ ਹੋ ਗਿਆ ਜੀ, ਬਹੁਤ ਵੱਡਾ ਫਾਇਦਾ ਕਿ ਪ੍ਰਚਾਰ ਲਈ ਹੋਰ ਹਫ਼ਤਾ ਇੱਕ ਮਿਲ ਗਿਆ, ਜਿੱਥੇ ਤੇਰਾਂ ਨੂੰ ਵੋਟਾਂ ਪੈਣੀਆਂ ਜਾਂ ਵੀਹ ਨੂੰ ਪੈਣੀਆਂ, ਉਹਦੇ ਨਾਲ ਹਰ ਬੰਦੇ ਨੂੰ ਆਪਾਂ ਟੱਚ ਕਰਾਂਗੇ।
ਅੱਛਾ। ਹੂੰ ਹੂੰ ਜੀ।
ਔਰ ਪਾਰਟੀ ਨੇ ਜਿਹੜੇ ਪਿਛਲੇ ਢਾਈਆਂ ਸਾਲਾਂ 'ਚ ਕੰਮ ਕੀਤੇ ਨੇ, ਉਹਨਾਂ ਹਰ ਬੰਦੇ ਤੱਕ ਘਰ ਘਰ ਉਹ ਗੱਲ ਪਹੁੰਚਾਵਾਂਗੇ।
ਹੂੰ ਬਹੁਤ ਸਾਰੇ ਇੱਥੇ ਮਿਨਿਸਟਰ ਵੀ ਤੁਹਾਡੇ ਆਏ ਜੀ, ਮੁੱਖ ਮੰਤਰੀ ਪਹੁੰਚੇ ਨੇ ਇੱਥੇ। ਕਿਹੜੇ ਮੁੱਦੇ ਸਭ ਤੋਂ ਵੱਧ ਜਿਹੜੇ ਤੁਸੀਂ ਪ੍ਰਚਾਰ ਕਰ ਰਹੇ ਹੋ, ਕਿਹੜੇ ਮੁੱਦੇ ਦੇ ਆਧਾਰ ਤੇ ਲੋਕਾਂ ਦੇ ਵਿੱਚ ਜਾ ਰਹੇ ਹੋ ਜੀ?
ਦੇਖੋ ਜੀ, ਲੋਕਾਂ ਨੇ ਪਝੱਤਰ ਸਾਲ ਰਵਾਇਤੀ ਪਾਰਟੀਆਂ ਜਿਹੜੀਆਂ ਸੀਗੀਆਂ ਉਹਨਾਂ ਨੂੰ ਵੋਟਾਂ ਪਾਈਆਂ, ਬਾਈ ਚ ਆਮ ਆਦਮੀ ਪਾਰਟੀ ਆਈ ਹੈ।
ਜੀ।
ਆਮ ਆਦਮੀ ਪਾਰਟੀ ਨੂੰ ਢਾਈ ਸਾਲ ਹੋ ਗਏ ਕੰਮ ਕਰਦੇ ਆ।
ਹੂੰ
ਢਾਈ ਸਾਲ ਦੇ ਕੰਮਾਂ ਨੂੰ ਲੈ ਕੇ ਤੇ ਉਹਨਾਂ ਦੇ ਪਿਛਲੇ, ਮੈਂ ਕਹਿੰਦਾ ਪਝੱਤਰ ਸਾਲਾਂ ਨੂੰ ਛੱਡੋ ਤੁਸੀਂ, ਪਿਛਲੇ ਪੰਜ ਸਾਲ ਹੀ ਜਿਹੜੇ ਕਾਂਗਰਸ ਦੇ ਗਏ ਨੇ ਉਹਨਾਂ ਦਾ ਕੰਪੈਰੀਜ਼ਨ ਹੀ ਕਰ ਲਈਏ। ਉਹ ਲੋਕੀ ਇਹ ਕੰਪੈਰੀਜ਼ਨ ਕਰਕੇ ਵੇਖ ਕੇ ਲੋਕ ਜਿਹੜੇ ਆ ਵੋਟ ਪਾਉਂਦੇ ਨੇ ਕਿ ਇਹਨਾਂ ਢਾਈ ਸਾਲਾਂ 'ਚ ਇੰਨਾ ਕੰਮ ਕੀਤਾ, ਉਹਨਾਂ ਪੰਜਾਂ ਸਾਲਾਂ 'ਚ ਕੀ ਕੀਤਾ।
ਹੂੰ
ਰਿਪੋਰਟ ਕਾਰਡ ਮੰਗਦੇ ਲੋਕ।
ਜੀ।
ਅਸੀਂ ਵੀ ਰਿਪੋਰਟ ਕਾਰਡ ਲੈ ਕੇ ਲੋਕਾਂ 'ਚ ਜਾ ਰਹੇ ਹਾਂ, ਉਹ ਵੀ ਰਿਪੋਰਟ ਕਾਰਡ ਲੈ ਕੇ ਲੋਕਾਂ 'ਚ ਆਉਣ, ਲੋਕੀ ਲੋਕਾਂ ਨੂੰ ਦੱਸਣ ਕਿ ਅਸੀਂ ਪੰਜਾਂ ਸਾਲਾਂ 'ਚ ਆਹ ਕੰਮ ਕੀਤੇ ਨੇ, ਔਰ ਮੈਂ ਦੱਸਣਾ ਕਿ ਮੈਂ ਢਾਈਆਂ ਸਾਲਾਂ 'ਚ ਆਮ ਆਦਮੀ ਪਾਰਟੀ ਨੇ ਆਹ ਕੰਮ ਕੀਤੇ ਨੇ।
ਹੂੰ ਹੂੰ ਰੰਧਾਵਾ ਸਾਹਿਬ, ਚਰਚਾ ਜਦੋਂ ਡੇਰਾ ਬਾਬਾ ਨਾਨਕ ਦੀ ਹੁੰਦੀ ਹੈ, ਕਾਫੀ ਚਰਚਾ ਇੱਥੇ ਇੱਕ ਨਾਮੀ ਗੈਂਗਸਟਰ ਦਾ ਪਰਿਵਾਰ ਦੀ ਵੀ ਆਉਂਦੀ ਆ, ਉਸਦਾ ਜ਼ਿਕਰ ਵੀ ਆਉਂਦਾ। ਪਿਛਲੇ ਦਿਨੀ ਇੱਕ ਤਬਾਦਲਾ ਵੀ ਹੋਇਆ ਇੱਥੋਂ ਡੀਐਸਪੀ ਦਾ। ਚਰਚਾ ਦਾ ਵਿਸ਼ਾ ਕਿਉਂ ਬਣਦਾ ਜੀ?
ਦੇਖੋ, ਪਹਿਲੀ ਗੱਲ ਤੇ ਇਹ ਆ ਕਿ ਜਿਹੜੇ ਗੈਂਗਸਟਰ ਨੇ ਇਹ ਢਾਈਆਂ ਸਾਲਾਂ 'ਚ ਬਣ ਗਏ ਨੇ।
ਹੂੰ
ਸਾਡੀ ਤਾਂ ਸਰਕਾਰ ਹੀ ਢਾਈਆਂ ਸਾਲਾਂ 'ਚ ਆਈ, ਪਾਰਟੀ ਢਾਈਆਂ ਸਾਲਾਂ 'ਚ ਆਈ ਹੈ, ਇਹ ਅਸੀਂ ਬਣਾਏ ਨੇ।
ਹੂੰ
ਇਹ ਜਿਹੜੇ ਲੋਕ ਅੱਜ ਉਹ ਗੈਂਗਸਟਰਵਾਦ ਗਾਉਂਦੇ ਨੇ ਜਾਂ ਅਫਸਰਾਂ ਦੀ ਕੰਪਲੇਂਟ ਕਰਦੇ ਨੇ, ਇਹਨਾਂ ਦੇ ਕੋਲ ਤਾਂ ਉਹ ਰਹਿੰਦੇ ਰਹੇ ਨੇ।
ਹੂੰ
ਸਾਬ ਤਾਂ ਉੱਥੇ ਪਿਛਲੇ ਜਦੋਂ ਸੀਗੇ ਉਹ ਵਿਧਾਨ ਸਭਾ 'ਚ ਬਿਕਰਮਜੀਤ ਸਿੰਘ ਮਜੀਠੀਆ ਨੇ ਇੱਕ ਸੁਖਜਿੰਦਰ ਰੰਧਾਵੇ ਦੀ ਫੋਟੋ ਵਿਧਾਨ ਸਭਾ 'ਚ ਲੈ ਕੇ ਗਿਆ ਸੀ ਉਸ ਗੈਂਗਸਟਰ ਨਾਲ ਫੋਟੋ ਦੀ।
ਹੂੰ ਹੂੰ ਪਰ ਹੁਣ ਤਾਂ ਉਹ ਕਹਿ ਰਹੇ ਨੇ, ਜੇਲ੍ਹ 'ਚੋਂ ਬੈਠੇ ਧਮਕਾ ਰਹੇ ਨੇ ਉਹਨਾਂ ਦੇ ਵੋਟਰਾਂ ਨੂੰ, ਉਹਦੇ ਲਈ ਕਾਂਗਰਸ ਦੇ ਲੀਡਰ ਰੰਧਾਵਾ ਸਾਹਿਬ ਇਹ ਕਹਿ ਰਹੇ ਨੇ, ਸੁਖਜਿੰਦਰ ਸਿੰਘ ਰੰਧਾਵਾ।
ਇਹਨਾਂ ਦੀਆਂ ਕਿੰਨਾਂ ਨੂੰ ਧਮਕਾ ਰਹੇ ਨੇ ਜੀ? ਉਹਦੇ ਕਹਿਣ ਨਾਲ ਕੀ ਹੋਣਾ?
ਹੂੰ
ਉਹ ਤਾਂ ਬੁਖਲਾਹਟ ਵਾ, ਜਦੋਂ ਲੋਕ ਉਹਦੇ ਨਾਲ ਤੁਰਦੇ ਹੀ ਨਹੀਂ।
ਹੂੰ
ਕਾਂਗਰਸ ਵਾਲੇ ਉਹਦੇ ਕਾਂਗਰਸ ਵਾਲੇ ਬੰਦੇ ਨਹੀਂ ਤੁਰ ਰਹੇ,
ਹੂੰ
ਤਾਂ ਹੁਣ ਉਹ ਬਹਾਨਾ ਬਣਾਉਂਦੇ ਨੇ ਕਿ ਸਾਨੂੰ ਉੱਧਰੋਂ ਜੀ ਥ੍ਰੈਟ ਕਾਲਾਂ ਆਉਂਦੀਆਂ।
ਜੀ ਹੂੰ
ਜਾਂ ਕਿ ਇਹਨੂੰ ਥ੍ਰੈਟ ਕਾਲ ਆਉਂਦੀ ਆ ਤਾਂ ਉਹ ਪੁਲਿਸ ਕੰਪਲੇਂਟ ਕਰੇ, ਪੁਲਿਸ ਦਾ ਜਾ ਕੇ ਥਾਣੇ 'ਚ ਅਫਸਰਾਂ ਨੂੰ ਦੱਸੋ ਕਿ ਸਾਨੂੰ ਐ ਨੰਬਰ ਤੋਂ ਥ੍ਰੈਟ ਕਾਲ ਆਈ ਹੈ।
ਹੂੰ
ਜਿਨ੍ਹਾਂ ਜਿਨ੍ਹਾਂ ਨੂੰ ਜਿਹੜੇ ਕੰਪਲੇਂਟ ਕਰਦੇ ਨੇ ਉਹਨਾਂ ਨੂੰ ਫਿਰ ਉਹਦੇ ਮੁਤਾਬਕ ਐਫ ਆਈ ਆਰ ਵੀ ਹੁੰਦੀ ਹੈ।
ਹੂੰ
ਤਾਂ
ਜੀ। ਰੰਧਾਵਾ ਸਾਹਿਬ, ਗੜ੍ਹ ਮੰਨਿਆ ਗਿਆ ਸੀ ਇਸ ਨੂੰ ਸੁਖਜਿੰਦਰ ਸਿੰਘ ਰੰਧਾਵਾ ਦੇ ਪਰਿਵਾਰ ਦਾ, ਜਿਮਨੀ ਚੋਣ ਦੇ ਵਿੱਚ ਗੜ੍ਹ ਟੁੱਟਦਾ ਨਜ਼ਰ ਆਵੇ?
ਬਿਲਕੁਲ ਇੱਕ ਸੌ ਇੱਕ ਪਰਸੈਂਟ ਜਿਹੜਾ ਗੜ੍ਹ ਕਹਿੰਦਾ ਨਾ ਆਪਣੇ ਆਪ ਨੂੰ, ਗੜ੍ਹ ਉਹਨਾਂ ਦਾ ਨਹੀਂ, ਲੋਕ ਗੜ੍ਹ ਬਣਾਉਂਦੇ ਨੇ ਤਾਂ ਲੋਕ ਹੀ ਤੋੜ ਦਿੰਦੇ ਨੇ ਗੜ੍ਹ ਬਣਿਆ ਬਣਾਇਆ।
ਹੂੰ ਹੂੰ ਹੂੰ
ਔਰ ਮੈਂ ਤੁਹਾਡੇ ਚੈਨਲ ਰਾਹੀਂ ਇੱਕ ਗੱਲ ਤੁਹਾਨੂੰ ਦੱਸਣੀ ਚਾਹੁੰਦਾ ਕਿ ਜਿਹੜੀ ਪੰਜਾਬ 'ਚ ਵੀਹ ਸੌ ਬਾਈ 'ਚ ਆਮ ਆਦਮੀ ਪਾਰਟੀ ਦੀ ਹਨੇਰੀ ਝੁੱਲੀ ਸੀ, ਉਹ ਗੁਰਦਾਸਪੁਰ 'ਚ ਨਹੀਂ ਆਈ।
ਹੂੰ ਹੂੰ ਜੀ।
ਔਰ ਆਹ ਜਿਹੜੀ ਇਲੈਕਸ਼ਨ ਹੋ ਰਹੀ ਹੈ ਜਿਮਨੀ ਚੋਣ 'ਚ, ਉਹ ਬਿਲਕੁਲ ਸੇਮ ਜਿਹੜੀ ਹਨੇਰੀ ਆ ਡੇਰਾ ਬਾਬਾ ਨਾਨਕ ਦੇ ਵਿੱਚ ਝੁੱਲ ਰਹੀ ਆ ਆਮ ਆਦਮੀ ਪਾਰਟੀ।
ਹੂੰ ਅਕਾਲੀ ਦਲ ਨਹੀਂ ਇਸ ਵਾਰ ਮੈਦਾਨ ਦੇ ਵਿੱਚ ਜੀ, ਉਹਨਾਂ ਦੀ ਗੈਰ ਹਾਜ਼ਰੀ ਦਾ ਉਹਨਾਂ ਦਾ ਵੋਟ ਪਰਸੈਂਟ ਜਿਹੜਾ ਹੈਗਾ ਇਕਵੰਜਾ ਬਵੰਜਾ ਹਜ਼ਾਰ ਵੋਟ ਦੋ ਹਜ਼ਾਰ ਬਾਈ ਦੇ ਵਿੱਚ ਪਈ ਸੀ ਜੀ, ਉਹ ਕਿੱਧਰ ਨੂੰ ਟਰਨ ਹੋ ਰਿਹਾ ਜੀ?
ਦੇਖੋ, ਜਿਹੜਾ ਅਕਾਲੀ ਦਲ ਦੇ ਵੋਟਰ ਸਪੋਰਟਰ ਨੇ ਪਿੰਡਾਂ 'ਚ, ਉਹ ਹਮੇਸ਼ਾ ਹੀ ਅੱਜ ਤੱਕ ਕਹਿੰਦੇ ਆ ਕਿ ਕਾਂਗਰਸ ਸਭ ਤੋਂ ਵੱਡੀ ਦੁਸ਼ਮਣ ਜਮਾਤ ਜਿਹੜੀ ਉਹ ਅਕਾਲੀ ਦਲ ਦੀ।
ਹੂੰ ਹੂੰ।
ਜਿਹੜੇ ਜਿਨ੍ਹਾਂ ਦੇ ਮਨ ਚੋਂ ਕਿਉਂ ਕਹਿੰਦੇ ਨੇ ਇਹ ਗੱਲ ਕਿ ਜਿਹੜਾ ਉੱਨੀ ਸੌ ਚੁਰਾਸੀ ਚ ਅਟੈਕ ਹੋਇਆ ਦਰਬਾਰ ਸਾਹਿਬ ਤੇ, ਅਕਾਲ ਤਖਤ ਸਾਹਿਬ ਨੂੰ ਢਾਇਆ ਗਿਆ, ਉਹਦਾ ਮੁੱਖ ਦੋਸ਼ੀ ਜਿਹੜੀ ਆ ਉਹ ਕਾਂਗਰਸ ਵਾ।
ਹੂੰ ਹੂੰ
ਔਰ ਇਹ ਜਿਹੜਾ ਪਰਿਵਾਰ ਸੁਖਜਿੰਦਰ ਸਿੰਘ ਰੰਧਾਵੇ ਦਾ ਪਰਿਵਾਰ, ਇਹਦੇ ਫਾਦਰ ਸਾਹਿਬ ਜਿਹੜੇ ਸੰਤੋਖ ਸਿੰਘ ਰੰਧਾਵਾ ਸੀਗੇ, ਉਹਨਾਂ ਨੇ ਉਦੋਂ ਇੰਦਰਾ ਗਾਂਧੀ ਨੂੰ ਵਧਾਈ ਦਿੱਤੀ ਸੀਗੀ।
ਹੂੰ ਹੂੰ
ਦੱਸੋ, ਜਿਹੜਾ ਜਿਹੜਾ ਸਾਡੀ ਆਸਥਾ, ਸਾਡੀ ਸਿਰਮੌਰ ਸੰਸਥਾ ਵਾ ਅਕਾਲ ਤਖਤ ਸਾਹਿਬ ਅਸੀਂ ਸਿੱਖ ਵਾਂ, ਸਾਡੀ ਸੁਪਰੀਮ ਪਾਵਰ ਆ ਅਕਾਲ ਤਖਤ ਸਾਹਿਬ।
ਜੀ,
ਜੋ ਅਕਾਲ ਤਖਤ ਸਾਹਿਬ ਨੂੰ ਹੁਕਮ ਹੁੰਦਾ ਸਾਰਾ ਸਿੱਖ ਮੰਨਦੇ ਨੇ,
ਹੂੰ
ਠੀਕ ਹੈ ਨਾ? ਕਿਹੜਾ ਸਿੱਖ ਵਾ ਜਿਹੜਾ ਇਸ ਪਰਿਵਾਰ ਨੂੰ ਜਾਂ ਇਸ ਪਾਰਟੀ ਦੀ ਮਦਦ ਸਿੱਖ ਕਰੂਗਾ? ਮੈਂ ਪਾਰਟੀ ਦੀ ਗੱਲ ਛੱਡੋ ਤੁਸੀਂ, ਅਕਾਲੀ ਦਲ ਦੀ, ਸਿੱਖ ਦੀ ਗੱਲ ਕਰਨ ਡਿਆ, ਕਿਹੜਾ ਪਰਿਵਾਰ ਆ ਜਿਹੜਾ ਇਸ ਪਰਿਵਾਰ ਨੂੰ ਵੋਟ ਪਾਏਗਾ?
ਆਸਵੰਦ ਹੋ ਕਿ ਅਕਾਲੀ ਦਲ ਦਾ ਵੋਟ ਸਰਕਾਰ ਵੱਲ ਝੁਕੇਗਾ?
ਦੇਖੋ, ਵੋਟ ਤਾਂ ਹਰ ਇੱਕ ਨੇ ਪਾਉਣੀ ਹੈ, ਹਰ ਇੱਕ ਨੇ ਵੋਟ ਦਾ ਇਸਤੇਮਾਲ ਕਰਨਾ।
ਹੂੰ ਹੂੰ
ਜੇ ਉਹਨਾਂ ਦੀ ਦੁਸ਼ਮਣ ਜਮਾਤ ਇਹ ਹੈ, ਬੀਜੇਪੀ ਨੂੰ ਸਾਡੇ ਲੋਕ ਵੋਟ ਨਹੀਂ ਪਾਉਂਦੇ ਕਿ ਤਿੰਨ ਕਾਲੇ ਖੇਤੀ ਕਾਨੂੰਨ ਬਣਾਏ, ਸੱਤ ਸੌ ਕਿਸਾਨ ਸਾਡਾ ਸ਼ਹੀਦ ਹੋਇਆ ਉੱਥੇ ਦਿੱਲੀ, ਬੀਜੇਪੀ ਨੂੰ ਪਾਉਣਗੇ ਵੋਟ ਸਾਡੇ ਲੋਕ?
ਹੂੰ ਜੀ,
ਤਾਂ ਫਿਰ ਤੀਜਾ ਬਦਲ ਕੀ ਹੈ? ਉਹ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ।
ਕਿਸਾਨਾਂ ਦੀ ਨਾਰਾਜ਼ਗੀ ਵੀ ਤਾਂ ਹੈ ਨਾ ਸਰਕਾਰ ਦੇ ਪ੍ਰਤੀ?
ਕਿੱਥੇ ਆ?
ਆਮ ਤੌਰ ਤੇ ਜਿਹੜੇ ਧਰਨੇ ਪ੍ਰਦਰਸ਼ਨ ਚੱਲ ਰਹੇ ਨੇ।
ਕਿੱਥੇ ਕਿੱਥੇ ਧਰਨੇ? ਤੁਸੀਂ ਦੱਸੋ, ਤੁਸੀਂ ਤਾਂ ਰੋਜ਼ ਜਾਂਦੇ, ਦੱਸੋ ਕਿੱਥੇ ਧਰਨੇ? ਇਹ ਤਾਂ ਸਿਰਫ ਇੱਕ ਪ੍ਰਾਪੋਗੰਡਾ ਹੈ, ਲੀਡਰ ਬਣਾਉਂਦੇ ਨੇ ਧਰਨੇ, ਲੋਕ ਕਿੱਥੇ ਨੇ ਧਰਨੇ ਵਾਲੇ?
ਰੰਧਾਵਾ ਸਾਹਿਬ, ਮੁੱਦੇ ਕਿਹੜੇ ਨੇ ਹਲਕੇ ਦੇ ਜੀ?
ਬਹੁਤ ਮੁੱਦੇ ਨੇ ਹਲਕੇ ਲੈ ਕੇ। ਕਰਪਸ਼ਨ ਦਾ ਮੁੱਦਾ ਸੀਗਾ ਆਪਣਾ, ਬੇਰੁਜ਼ਗਾਰੀ ਦਾ ਬੜਾ ਵੱਡਾ ਮੁੱਦਾ।
ਇਹ ਪੰਜਾਬ ਲੈਵਲ ਦੇ ਮੁੱਦੇ ਜੀ, ਮੈਂ ਇਸ- ਇਸ ਹਲਕੇ ਦੀ ਗੱਲ ਕਰਨਾ ਚਾਹੁੰਦਾ, ਹਲਕੇ ਦਾ, ਕਿਉਂਕਿ ਤੁਸੀਂ ਬਾਰਡਰ ਬਾਰਡਰ ਤੇ ਬੈਠੇ ਹੋ ਜੀ।
ਦੇਖੋ, ਜਿਹੜਾ ਬਾਰਡਰ ਬੈਲਟ ਹੈ, ਇਹਨਾਂ ਦਾ ਜਿਹੜਾ ਐਜੂਕੇਸ਼ਨ ਲੈਵਲ ਅੱਜ ਵੀ ਸਾਡੇ ਡੇਰਾ ਬਾਬਾ ਨਾਨਕ ਬਾਰਡਰ ਦਾ, ਇਹਦਾ ਜਲੰਧਰ, ਅੰਮ੍ਰਿਤਸਰ, ਲੁਧਿਆਣਾ, ਪਟਿਆਲਾ ਨਾਲ ਤਾਂ ਉਹ ਲੈਵਲ ਤਾਂ ਅੱਜ ਵੀ ਇੱਥੇ ਹੈ ਨਹੀਂ।
ਜੀ, ਹੂੰ
ਬੱਚਾ ਬਿਲਕੁਲ ਐਜੂਕੇਸ਼ਨ ਲੈਵਲ ਉਹ ਲੈਵਲ ਦੀ ਐਜੂਕੇਸ਼ਨ ਨਹੀਂ ਹੈਗੀ।
ਮੰਨਦੇ ਹੋ ਇਹ ਗੱਲ?
ਸਾਡੇ ਵੇਲੇ ਕੀ ਹੁੰਦਾ ਸੀ ਪਹਿਲਾਂ, ਜਦੋਂ ਸਾਡੇ ਵੇਲੇ ਬਾਰਡਰ ਏਰੀਆ ਦਾ ਸਰਟੀਫਿਕੇਟ ਬਣਦਾ ਸੀ, ਪੰਜਾਬ ਡੋਮੋਸਾਈਲ ਦਾ ਸਰਟੀਫਿਕੇਟ ਬਣਦਾ ਸੀ, ਉਹਦੇ ਵਿੱਚ ਜਦੋਂ ਭਰਤੀ ਹੁੰਦੀ ਸੀਗੀ ਸਾਨੂੰ ਸਪੈਸ਼ਲ ਪੰਜ ਜਾਂ ਦਸ ਨੰਬਰ ਉਸ ਚੀਜ਼ ਤੇ ਬਾਰਡਰ ਏਰੀਆ ਦੇ ਦਿੱਤੇ ਜਾਂਦੇ ਸੀ, ਜਿਹੜੇ ਇਹਨਾਂ ਖਤਮ ਕੀਤੇ।
ਹੂੰ ਹੂੰ ਹੂੰ
ਮੈਂ ਸਭ ਤੋਂ ਪਹਿਲਾਂ ਇਹ ਕਹਾਂਗਾ, ਜਿਹੜਾ ਬਾਰਡਰ ਏਰੀਆ ਤੇ ਬੱਚੇ ਰਹਿ ਰਹੇ ਨੇ ਉਹਨਾਂ ਨੂੰ ਘੱਟੋ ਘੱਟ ਦਸ ਨੰਬਰ ਜਿਹੜੇ ਨੇ ਉਹ ਐਕਸਟਰਾ ਉਹਨੂੰ ਦੇਣੇ ਚਾਹੀਦੇ ਨੇ ਬੱਚਿਆਂ ਨੂੰ ਭਰਤੀ ਵੇਲੇ ਜਾਂ ਜਦੋਂ ਵੀ ਕੋਈ ਅਪਾਇੰਟਮੈਂਟ ਹੁੰਦੀ ਆ।
ਹੂੰ ਹੂੰ
ਉਹਦੇ ਨਾਲ ਉਹਦੇ ਚ ਬਾਰਡਰ ਬੈਲਟ ਦੇ ਬੱਚਿਆਂ ਨੂੰ ਕਾਫੀ ਹੱਦ ਤੱਕ ਜਿਹੜੀ ਆ ਉਹ।
ਮੁੱਖ ਮੰਤਰੀ ਨਾਲ ਇਹ ਇਹ ਗੱਲਾਂ ਡਿਟੇਲ ਦੇ ਵਿੱਚ ਹੋਈਆਂ ਜੀ?
ਬਿਲਕੁਲ ਹੋਈਆਂ ਵੀ ਔਰ ਹੋਣਗੀਆਂ ਵੀ। ਮੈਂ ਬਾਰਡਰ ਦੇ ਬੈਲਟ ਦੇ ਡੇਰਾ ਬਾਬਾ ਨਾਨਕ ਦੇ ਜਿਹੜੇ ਮੁੱਦੇ ਨੇ, ਇੱਕ ਹੋਰ ਬਹੁਤ ਵੱਡਾ ਮੁੱਦਾ ਬਿਲਕੁਲ ਉਹ ਹੈ ਤਾਂ ਨੈਸ਼ਨਲ ਇੰਟਰਨੈਸ਼ਨਲ ਲੈਵਲ ਦਾ ਮੁੱਦਾ ਬਾਰਡਰ ਦਾ, ਜਿਵੇਂ ਸਾਡੇ ਕਿਸਾਨਾਂ ਦੀ ਤਾਰ ਲੱਗੀ ਆ ਬਾਰਡਰ ਤੇ, ਤਾਰ ਤੋਂ ਪਾਰਲੇ ਬੰਨੇ ਜ਼ਮੀਨ ਆ ਸਾਡੀ।
ਹੂੰ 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 ਬਿਲਕੁਲ ਜੀ। ਹੂੰ
ਉਹ ਕਿਸਾਨ ਸਵੇਰੇ ਦਸ ਵਜੇ ਜਾਂਦੇ, ਚਾਰ ਵਜੇ ਉਹਨਾਂ ਨੂੰ ਵਾਪਸ ਬੁਲਾ ਲੈਂਦੇ ਨੇ, ਜਿੱਥੇ ਉਹਨਾਂ ਦਾ ਕੰਮ ਦਾ ਉੱਥੇ ਰੱਖ ਕੇ ਵਿਚਾਰੇ ਵਾਪਸ ਆ ਜਾਂਦੇ।
ਹੂੰ
ਨੈਸ਼ਨਲ ਲੈਵਲ ਦਾ ਮੁੱਦਾ, ਮੈਂ ਨੈਸ਼ਨਲ ਲੈਵਲ ਦਾ ਮੁੱਦਾ ਵੀ ਜਿਹੜਾ ਥਰੂ ਪੰਜਾਬ ਸਰਕਾਰ ਦੇ ਇਹ ਵੀ ਉਠਾਊਂਗਾ ਕਿ ਜਿਹੜੀ ਤਾਰ ਬਾਰਡਰ ਤੇ ਲੱਗੀ ਹੈ, ਬਿਲਕੁਲ ਜਿਹੜੀ ਮੇਨ ਲਾਈਨ ਆ ਉਹਦੇ ਤੇ ਤਾਰ ਕਰੋ, ਜਿਹੜੀਆਂ ਤਾਰੋਂ ਪਾਰ ਜ਼ਮੀਨਾਂ ਨੂੰ ਬੈਕ ਤੇ ਲਿਆਓ ਤੇ ਕਿਸਾਨ ਜਿਹੜੇ ਆਪਣੇ ਆਪਣੇ ਢੰਗ ਨਾਲ ਵਧੀਆ ਖੇਤੀ ਕਰਕੇ ਆਪਣੇ ਪਰਿਵਾਰਾਂ ਦਾ ਗੁਜ਼ਰ ਬਸਰ ਜਿਹੜਾ ਅੱਛੇ ਢੰਗ ਨਾਲ ਕਰ ਸਕਣ।
ਮੁੱਖ ਮੰਤਰੀ ਨਾਲ ਜਦੋਂ ਡਿਟੇਲ ਦੇ ਵਿੱਚ ਗੱਲਬਾਤ ਤੁਹਾਡੀ ਹੋਈ ਜਾਂ ਤੁਹਾਡੇ ਹੋਰ ਸੀਨੀਅਰ ਲੀਡਰਸ਼ਿਪ ਸੀ, ਉਹਨਾਂ ਸਾਹਮਣੇ ਇਹ ਮੁਸ਼ਕਲਾਂ ਜਿਹੜੀਆਂ ਤੁਸੀਂ ਜ਼ਿਕਰ ਕਰ ਰਹੇ ਹੋ, ਖਾਸ ਤੌਰ ਤੇ ਐਜੂਕੇਸ਼ਨ ਦਾ ਜ਼ਿਕਰ ਕਰ ਰਹੇ ਹੋ, ਉਹ ਉਹਨਾਂ ਨੂੰ ਲੈ ਕੇ ਡਿਟੇਲ ਕੋਈ ਆਪਣੇ ਤੌਰ ਤੇ ਪ੍ਰੋਗਰਾਮ ਰੱਖਿਆ ਹੋਵੇ ਤੁਸੀਂ?
ਨਹੀਂ, ਇਹ ਬਿਲਕੁਲ ਜੀ ਡਿਸਕਸ ਹੁੰਦਾ ਉੱਪਰ ਲੈਵਲ ਤੇ, ਸਾਰਾ ਪਤਾ ਹੈ। ਅਸੀਂ ਹਰ ਚੀਜ਼ ਡੇ ਬਾਈ ਡੇ ਚੱਲਦੀ ਰਹਿੰਦੀ ਸਾਡੀ। ਮੁਸ਼ਕਲਾਂ ਆਪਾਂ ਹਰ ਹਲਕੇ ਦੀਆਂ ਮੁਸ਼ਕਲਾਂ ਸੀਐਮ ਸਾਹਿਬ ਸੁਣਦੇ ਵੀ ਨੇ ਔਰ ਉਹਨਾਂ ਨੂੰ ਹੱਲ ਕਰਨ ਦਾ ਸਾਨੂੰ ਭਰੋਸਾ ਵੀ ਦਵਾਉਂਦੇ।
ਚੁਣੌਤੀ ਹੈ ਬਹੁਤ ਵੱਡੀ ਬਾਈ ਇਲੈਕਸ਼ਨ।
ਦੇਖੋ ਜੀ, ਬਾਈ ਇਲੈਕਸ਼ਨ ਦੀ ਜਿਹੜੀ ਡੇਰਾ ਬਾਬਾ ਨਾਨਕ ਦੀ ਹੈ, ਲੋਕ ਇਸ ਵੇਲੇ ਗੁਰਦੀਪ ਸਿੰਘ ਨਹੀਂ ਇਲੈਕਸ਼ਨ ਲੜ ਰਿਹਾ, ਲੋਕ ਇਲੈਕਸ਼ਨ ਲੜ ਰਹੇ ਮੇਰੇ।
ਹੂੰ ਹੂੰ
ਜਦੋਂ ਲੋਕ ਲਹਿਰ ਬਣ ਜਾਂਦੀ ਹੈ ਨਾ ਇੱਕ, ਇੱਥੇ ਲੋਕ ਲਹਿਰ ਬਣ ਗਈ ਹੈ।
ਹੂੰ ਹੂੰ
ਹਰ ਬੰਦਾ ਆਪਣੀ ਪਰਸਨਲ ਲੜਾਈ ਬਣਾ ਕੇ ਲੜ ਰਿਹਾ।
ਹੂੰ
ਬਹੁਤ ਸਾਰੇ ਲੋਕਾਂ ਨੂੰ ਮੈਂ ਕਹਿੰਦਾ ਵੀ ਤੂੰ ਟੈਨਸ਼ਨ ਨਾ ਲੈ, ਤੂੰ ਫ੍ਰੀ ਰਹਿ, ਅਸੀਂ ਦੱਸਾਂਗੇ ਲੜਾਈ ਤੇਰੀ ਲੜ ਕੇ ਤੈਨੂੰ ਜਿੱਤ ਕੇ ਅਸੀਂ ਵਿਖਾਵਾਂਗੇ।
ਹੂੰ ਹੂੰ ਪਰਸਨਲ ਦਾ ਤੁਸੀਂ ਜ਼ਿਕਰ ਕੀਤਾ, ਮੈਂ ਸੁਖਜਿੰਦਰ ਸਿੰਘ ਰੰਧਾਵਾ ਤੇ ਵਿਕਰਮ ਮਜੀਠੀਆ ਦੀ ਪਰਸਨਲ ਅਸੀਂ ਦੇਖਿਆ ਵਿਧਾਨ ਸਭਾ ਦੇ ਵਿੱਚ, ਰਵੀਕਰਨ ਸਿੰਘ ਕਾਹਲੋਂ ਔਰ ਲੰਗਾਹ ਪਰਿਵਾਰ ਦਾ ਪਰਸਨਲ ਜਿਹੜੀ ਹੈਗੀ ਲੜਾਈ ਅਸੀਂ ਵੇਖੀ। ਇਹ ਪਰਸਨਲ ਕਿਉਂ ਹੈਗਾ ਇਹ ਹਲਕਾ ਜੀ?
ਲੋਕਾਂ 'ਚ ਨਾ ਗੁੱਸਾ ਬੜਾ ਹੈ ਪਰਿਵਾਰ ਨੂੰ, ਇੱਕ ਪਰਿਵਾਰਵਾਦ ਵਾ, ਇੱਕ ਹੰਕਾਰ ਬੜਾ ਹੈ ਪਰਿਵਾਰ ਨੂੰ।
ਹੂੰ
ਲੋਕੀ ਪਰਿਵਾਰਵਾਦ ਤੇ ਹੰਕਾਰ ਨੂੰ ਖਤਮ ਕਰਨਗੇ ਡੇਰਾ ਬਾਬਾ ਨਾਨਕ ਦੇ ਲੋਕ। ਪਿਛਲੇ ਪੰਜਾਹ ਸੱਠ ਸਾਲਾਂ ਤੋਂ ਤੁਸੀਂ ਵੇਖਿਆ ਹੋਣਾ ਫਲੈਕਸ ਬੋਰਡ ਲੱਗੇ ਨੇ।
ਹੂੰ
ਫਲੈਕਸ ਬੋਰਡ ਤੇ ਇੰਨਾ ਹੰਕਾਰ ਹੈ ਕਿ ਕਿਸੇ ਸੀਨੀਅਰ ਲੀਡਰ ਦੀ ਨਹੀਂ ਫੋਟੋ, ਜਿਹੜੇ ਆਲ ਇੰਡੀਆ ਦੇ ਇਹਨਾਂ ਦੇ ਕਾਂਗਰਸ ਦੇ ਪ੍ਰੈਜ਼ੀਡੈਂਟ ਖੜਗੇ ਸਾਹਿਬ ਹੋਣ, ਪੰਜਾਬ ਦੇ ਪ੍ਰੈਜ਼ੀਡੈਂਟ ਨੇ, ਐਲਓਪੀ ਦੇ ਲੀਡਰ ਨੇ ਜਾਂ ਸੀਨੀਅਰ ਲੀਡਰ ਰਾਹੁਲ ਗਾਂਧੀ ਨੇ, ਕਿਸੇ ਦੀ ਫੋਟੋ ਲੱਗੀ ਵੇਖੀ ਉਹਦੇ ਤੇ?
ਹੂੰ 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 ਹੂੰ
ਸਿਰਫ ਆਪਣੀ ਫੋਟੋ ਹੈ ਸੁਖਜਿੰਦਰ ਰੰਧਾਵੇ ਦੀ, ਉਹਦੀ ਘਰ ਦੀ ਫੋਟੋ ਆ, ਤੀਜੀ ਮੁੰਡੇ ਦੀ ਹੈ।
ਹੂੰ
ਲੋਕਾਂ ਨੂੰ ਸਾਬਤ ਕਰਨਾ ਚਾਹੁੰਦਾ ਕਿ ਇਸ ਵਾਰੀ ਮੈਂ ਮੇਰੀ ਘਰ ਦੀ ਇਲੈਕਸ਼ਨ ਲੜ ਰਹੀ ਹੈ ਚੌਵੀ ਚ ਔਰ ਸਤਾਈ ਵਾਸਤੇ ਮੇਰਾ ਮੁੰਡਾ, ਉਹਦੀ ਫੋਟੋ ਲਾਤੀ ਵਿੱਚ।
ਹੂੰ
ਇੰਨਾ ਹੰਕਾਰ, ਜਿਹਨੂੰ ਪਾਰਟੀ ਦੀ ਪਰਵਾਹ ਨਹੀਂ, ਸੀਨੀਅਰ ਲੀਡਰਸ਼ਿਪ ਦੀ ਪਰਵਾਹ ਨਹੀਂ।
ਹੂੰ
ਡੇਰਾ ਬਾਬਾ ਨਾਨਕ ਦੇ ਲੋਕ ਹੰਕਾਰ ਤੇ ਪਰਿਵਾਰਵਾਦ ਦੇ ਵਿਰੁੱਧ ਲੜਾਈ ਜਿਹੜੀ ਅੱਜ ਕੱਲ੍ਹ ਲੜ ਰਹੇ।
ਪਿਛਲੀ ਸਰਕਾਰ ਦੇ ਵਿੱਚ ਮੁੱਦੇ ਐਡਰੈਸ ਹੋਏ ਜੀ, ਡਿਪਟੀ ਸੀਐਮ ਸੀ, ਗ੍ਰਹਿ ਮੰਤਰੀ ਰੰਧਾਵਾ ਸਾਹਿਬ ਸੀ, ਲੰਬੇ ਸਮੇਂ ਤੋਂ ਉਹ ਪੰਜਾਬ ਦੀ ਪੋਲਿਟਿਕਸ ਨੂੰ ਜਿਹੜਾ ਹੈ ਨਾ ਆਪਣੇ ਤਰੀਕੇ ਦੇ ਨਾਲ ਬਦਲਦੇ ਰਹਿੰਦੇ ਨੇ।
ਦੇਖੋ, ਜਿਹੜਾ ਇਹਨਾਂ ਦਾ ਸੀਗਾ ਦਬਦਬਾ ਬਹੁਤ ਸੀਗਾ ਪਿਛਲੇ ਲੰਮੇ ਸਮੇਂ ਤੋਂ, ਲੋਕ ਪ੍ਰੈਸ਼ਰ ਥੱਲੇ ਸੀਗੇ।
ਹੂੰ ਹੂੰ
ਲੋਕ ਇਹਨਾਂ ਦੇ ਪ੍ਰੈਸ਼ਰ ਥੱਲੇੋਂ ਬਾਈ ਚ ਨਿਕਲੇ ਹੀ ਨਹੀਂ ਔਰ ਮੈਂ ਚੌਵੀ ਚ ਕੱਢ ਦਿੱਤੇ।
ਹੂੰ
ਜਦੋਂ ਇਹਨਾਂ ਆਪ ਐਮਪੀ ਦੀ ਇਲੈਕਸ਼ਨ ਲੜੀ ਹੈ ਚੌਵੀ ਚ, ਉਦੋਂ ਡੇਰਾ ਬਾਬਾ ਨਾਨਕ ਦੇ ਲੋਕ ਪ੍ਰੈਸ਼ਰ ਚੋਂ ਬਾਹਰ ਆ ਗਏ।
ਹੂੰ ਹੂੰ
ਔਰ ਡੇਰਾ ਬਾਬਾ ਨਾਨਕ ਦਾ ਰਿਜ਼ਲਟ ਜਿਹੜਾ ਮੇਰੇ ਖਿਆਲ ਸਾਰੇ ਮਾਝੇ ਦੁਆਬੇ ਚੋਂ ਸਭ ਤੋਂ ਪਹਿਲਾ ਨੰਬਰ ਤੇ ਆ, ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ।
ਹੂੰ ਜੀ
ਚੁਤਾਲੀ ਹਜ਼ਾਰ ਵੋਟ ਆਮ ਆਦਮੀ ਪਾਰਟੀ ਦੀ ਆ ਔਰ ਅੜਤਾਲੀ ਹਜ਼ਾਰ ਵੋਟ ਇਹ ਬੰਦੇ ਦੀ।
ਹੂੰ ਹੂੰ
ਤਾਂ ਲੋਕ ਨਿਕਲ ਗਏ ਨਾ ਪ੍ਰੈਸ਼ਰ ਥੱਲੇ। ਲੋਕਾਂ ਨੂੰ ਪ੍ਰੈਸ਼ਰ ਥੱਲੋਂ ਮੈਂ ਪਿਛਲੇ ਲਗਭਗ ਦੋ ਸਾਲ ਲਾ ਕੇ ਤਾਂ ਲੋਕਾਂ ਨੂੰ ਪ੍ਰੈਸ਼ਰ ਥੱਲੋਂ ਕੱਢਿਆ।
ਅਸਰ ਰਹਿੰਦਾ ਵੱਡੇ ਪਰਿਵਾਰਾਂ ਦਾ ਜੀ ਕਿਸੇ ਕੰਸਟੀਚੁਐਂਸੀ ਦੇ ਵਿੱਚ?
ਅਸਰ ਲੋਕ ਬਣਾਉਂਦੇ ਆ, ਲੋਕ ਹੀ ਖਤਮ ਕਰ ਦਿੰਦੇ ਨੇ। ਇਤਿਹਾਸ ਆ ਪੰਜਾਬ ਦਾ। ਬਾਈ ਚ ਉਹ ਬੰਦੇ ਜਿਨ੍ਹਾਂ ਦਾ ਕੈਪਟਨ ਅਮਰਿੰਦਰ ਸਿੰਘ ਕਿੱਥੇ ਹੈ ਜੀ?
ਉਹ ਇੱਥੇ ਇੱਕ ਫਿਰਦਾ ਸੀਗਾ ਉਹ ਨਵਜੋਤ ਸਿੱਧੂ ਕਿੱਥੇ?
ਜੀ।
ਹੋਰ ਕਿੱਥੇ ਚੰਨੀ ਚੁੰਨੀ ਹੋਣੀ ਕਿੱਥੇ ਨੇ ਅੱਜ ਕੱਲ੍ਹ ਬੈਠੇ ਹੋ? ਬਾਦਲ ਬਾਦਲ ਕਿੱਥੇ ਨੇ?
ਸਥਾਪਿਤ ਸਥਾਪਿਤ ਲੀਡਰਸ਼ਿਪ ਨੂੰ ਲੋਕਾਂ ਨੇ ਦੂਰ ਕੀਤਾ।
ਬਿਲਕੁਲ ਕਰਨਗੇ, ਜਿਹੜੇ ਪੁਰਾਣੇ ਬੈਠੇ ਨੇ ਬਿਲਕੁਲ ਕਰਨਗੇ। ਲੋਕੀ ਨਵਾਂ ਚਿਹਰਾ ਚਾਹੁੰਦੇ ਨੇ, ਨਵਾਂ ਚਿਹਰਾ ਲੈ ਕੇ ਆਉਣਗੇ। ਲੋਕਾਂ ਨੂੰ ਨਵੇਂ ਚਿਹਰੇ ਤੋਂ ਉਮੀਦਾਂ ਨੇ, ਪੁਰਾਣੇ ਨੂੰ ਤਾਂ ਦੇਖ ਲਿਆ, ਪਰਖ ਲਿਆ।
ਹੂੰ
ਮੈਂ ਕਹਿੰਦਾ ਕਹਿੰਦਾ ਮੈਂ ਦੋ ਬਟਾਲੀਅਨ ਖੜੀ ਕੀਤੀਆਂ ਜਦੋਂ ਮੈਂ ਮੰਤਰੀ ਸੀਗਾ, ਜੇਲ੍ਹ ਮੰਤਰੀ।
ਹੂੰ ਹੂੰ
ਮੈਂ ਕਹਿੰਦਾ ਇੱਕ ਬੰਦਾ ਸਾਰੇ ਡੇਰਾ ਬਾਬਾ ਨਾਨਕ ਹਲਕੇ ਚੋਂ ਕੋਈ ਇੱਕ ਬੰਦਾ ਕਹਿ ਦੇ ਕਿ ਮੈਂ ਮੈਨੂੰ ਇਹਨਾਂ ਨੌਕਰੀ ਦਿੱਤੀ ਹੈ,
ਹੂੰ ਹੂੰ
ਤਾਂ ਮੈਂ ਜੋ ਵੀ ਸਜ਼ਾ ਹੋਏਗੀ ਸੰਗਤ ਦੀ ਮੈਂ ਲੈਣ ਨੂੰ ਤਿਆਰ ਹਾਂ। ਔਰ ਮੈਂ ਦੱਸਣਾ ਆਮ ਆਦਮੀ ਪਾਰਟੀ ਦੇ ਦੋ ਸਾਲ ਚ ਕਿੰਨੀਆਂ ਨੌਕਰੀਆਂ ਮਿਲੀਆਂ ਡੇਰਾ ਬਾਬਾ ਨਾਨਕ ਚ, ਔਰ ਬਿਨਾਂ ਪੈਸੇ ਤੋਂ ਔਰ ਬਿਨਾਂ ਕਿਸੇ ਸਿਫਾਰਸ਼ ਤੋਂ ਮਿਲੀਆਂ।
ਇਹ ਚੀਜ਼ਾਂ ਪ੍ਰਭਾਵਿਤ ਕਰਦੀਆਂ ਵੋਟਰ ਨੂੰ।
ਕਿਉਂ ਕੀ ਕਰੇਗੀ ਹੋਰ ਹੋਰ ਵੋਟਰ ਕਿਵੇਂ ਪ੍ਰਭਾਵਿਤ ਹੋਏਗਾ? ਕਿਸੇ ਮੇਰੇ ਹਲਕੇ ਦੇ ਵਿੱਚ ਕੈਨੇਡਾ ਦਾ ਬੰਦਾ ਪੀਆਰ ਹੈ ਔਰ ਪਟਵਾਰੀ ਦੀ ਨੌਕਰੀ ਲੱਗਾ ਤਾਂ ਕੈਨੇਡਾ ਦੀ ਪੀਆਰ ਛੱਡ ਕੇ ਤਾਂ ਪਟਵਾਰੀ ਦੀ ਨੌਕਰੀ ਕਰਦਾ।
ਹੂੰ
ਪਿੰਡ ਲਿਖ ਲਓ, ਸ਼ਾਹਪੁਰ ਅਮਰਗੜ੍ਹ ਪਿੰਡ ਹੈ, ਆਮ ਆਦਮੀ ਪਾਰਟੀ ਦਾ ਉੱਥੇ ਲੀਡਰ ਆ ਲਾਡੀ ਮੁੰਡਾ, ਉਹਦਾ ਸਕਾ ਭਤੀਜਾ ਜੀ।
ਹੂੰ ਜੀ। ਜੀ
ਇੱਥੋਂ ਇਹ ਦੋ ਕਿਲੋਮੀਟਰ ਤੇ ਇੱਥੇ ਪਿੰਡ ਆ ਵੈਰੋਕੇ, ਉੱਥੇ ਐਸਡੀਓ ਲੱਗਿਆ ਬਿਕਰਮਜੀਤ ਸਿੰਘ, ਐਸਡੀਓ ਪੰਚਾਇਤੀ ਰਾਜ।
ਜੀ ਜੀ ਜੀ।
ਉਹਨੂੰ ਪੁੱਛੋ ਕਿਹਦੀ ਸਰਕਾਰ 'ਚ ਲੱਗਿਆ।
ਰੰਧਾਵਾ ਸਾਹਿਬ, ਚਿੱਟੇ ਦਾ ਮੁੱਦਾ ਬਹੁਤ ਮੁੱਖ ਮੰਤਰੀ ਵੱਲੋਂ ਵੀ ਉਠਾਇਆ ਗਿਆ, ਜਿਹਦੇ ਮੁੱਖ ਸਰਪੰਚ ਨੂੰ ਸਹੁੰ ਚੁੱਕ ਚੁਕਾਈ ਗਈ ਜੀ। ਤੁਹਾਡਾ ਏਰੀਆ ਕਿੰਨਾ ਪ੍ਰਭਾਵਿਤ ਹੈਗਾ ਜੀ? ਕਿਉਂਕਿ ਬਾਰਡਰ ਬੈਲਟ ਆਮ ਤੌਰ ਤੇ।
ਦੇਖੋ ਜੀ, ਬਾਰਡਰ ਬੈਲਟ ਸਿਰਫ ਇਹਨਾਂ ਬਦਨਾਮ ਕੀਤਾ, ਥੋੜਾ ਬਹੁਤਾ ਅਸਰ ਜ਼ਰੂਰ ਹੈ, ਪਰ ਬਹੁਤ ਜ਼ਿਆਦਾ ਅਸਰ ਜਿੰਨਾ ਸਾਨੂੰ ਬਦਨਾਮੀ ਦਿੰਦੇ ਨੇ ਓਨਾ ਇੰਨਾ ਕੁਝ ਹੈ ਨਹੀਂ ਗਾ ਇੱਥੇ।
ਹੂੰ ਹੂੰ
ਮੈਂ ਨਹੀਂ ਕਹਿੰਦਾ ਕਿ ਬਿਲਕੁਲ ਨਹੀਂ ਹੈਗਾ, ਹੈਗਾ, ਪਰ ਜਿੰਨਾ ਇਹਨੂੰ ਪ੍ਰਚਾਰਦੇ ਨੇ, ਜਿੰਨਾ ਸਾਡੇ ਬਾਰਡਰ ਨੂੰ ਕਰਦੇ ਨੇ, ਇਹਦੇ ਵਿਰੁੱਧ ਪ੍ਰਚਾਰ ਕਰਦੇ ਨੇ ਕਿ ਨਸ਼ੇ, ਓਨਾ ਇੱਥੇ ਕੁਝ ਵੀ ਨਹੀਂਗਾ।
ਹੂੰ ਹੂੰ ਹੂੰ
ਜੇ ਨਸ਼ਾ ਹੀ ਹੈ ਤਾਂ ਮੈਂ ਬਹੁਤ ਵਾਰੀ, ਕਈ ਵਾਰੀ ਮੈਂ ਕਿਹਾ, ਇੱਕ ਵਾਰੀ ਮੇਰਾ ਬੀਬੀਸੀ ਤੇ ਵੀ ਚੱਲਿਆ ਚੈਨਲ ਤੇ, ਇੱਥੇ ਗਵਰਨਰ ਸਾਹਿਬ ਆਏ, ਉਹਨਾਂ ਵੀ ਚਿੱਟੇ ਨੂੰ ਲੈ ਕੇ ਗੱਲ ਕੀਤੀ।
ਜੀ। ਹੂੰ ਆਏ। ਹੂੰ ਬਿਲਕੁਲ।
ਮੈਂ ਗਵਰਨਰ ਸਾਹਿਬ ਦੇ ਸਾਹਮਣੇ ਖਲੋ ਕੇ ਕਿਹਾ, ਮੈਂ ਕਿਹਾ ਤੁਹਾਨੂੰ ਪੰਜਾਬ ਹੀ ਕਿਉਂ ਦਿਖਦਾ ਇਕੱਲਾ ਬਾਰਡਰ ਨਸ਼ੇ ਨੂੰ ਲੈ ਕੇ, ਤੁਹਾਨੂੰ ਜੀ ਐਂਡ ਕੇ ਕਿਉਂ ਨਹੀਂ ਦਿਖਦਾ, ਤੁਹਾਨੂੰ ਗੁਜਰਾਤ ਕਿਉਂ ਨਹੀਂ ਦਿਖਦਾ, ਜਿੱਥੇ ਬਾਰਾਂ ਹਜ਼ਾਰ ਕਰੋੜ ਦੀ ਫੜੀ ਗਈ, ਉਹ ਕਿੱਥੇ ਸੀ, ਉਹ ਕਿਹਦੀ ਸੀ ਜੀ, ਉਹਨੂੰ ਕੌਣ ਲੈ ਕੇ ਆਉਣ ਡਿਆ ਸੀਗਾ?
ਹੂੰ ਹੂੰ ਹੂੰ
ਉਹ ਵੀ ਤੁਹਾਨੂੰ ਲੋਕ ਪੁੱਛਦੇ ਨੇ ਪੰਜਾਬ ਦੇ।
ਹੂੰ
ਉਹ ਉਹਨਾਂ ਬਾਰਡਰਾਂ ਦਾ ਨਹੀਂ ਧਿਆਨ। ਕੀ ਪੰਜਾਬ ਹੀ ਇੱਕ ਐਸਾ ਬਾਰਡਰ ਰਹਿ ਗਿਆ ਕਿ ਜਿਹੜਾ ਦਿਖਦਾ ਕਿ ਤੁਹਾਨੂੰ ਉੱਥੇ?
ਇਹ ਸਾਜ਼ਿਸ਼ ਤਹਿਤ ਹੋ ਰਿਹਾ ਸਭ ਕੁਝ।
ਬਿਲਕੁਲ ਜੀ, ਪੰਜਾਬ ਨੂੰ ਬਦਨਾਮ ਕਰਨਾ ਚਾਹੁੰਦੇ ਨੇ, ਬਦਨਾਮ ਕਰਦੇ ਨੇ ਪੰਜਾਬ ਨੂੰ। ਜਿਨ੍ਹਾਂ ਦੇ ਜਿਨ੍ਹਾਂ ਦੇ ਬਾਰਡਰਾਂ ਤੇ ਬਾਰਾਂ ਬਾਰਾਂ ਹਜ਼ਾਰ ਕਰੋੜ ਦੀ ਆਉਣ ਡਈ ਆ, ਉਹਨਾਂ ਨੂੰ ਤਾਂ ਉਹਨਾਂ ਨੂੰ ਕਿਉਂ ਨਹੀਂ ਆਈ, ਉਹਨਾਂ ਨੂੰ ਕਿਉਂ ਨਹੀਂ ਲੋਕਾਂ ਦੇ ਸਾਹਮਣੇ ਲੈ ਕੇ, ਪੰਜਾਬ ਨੂੰ ਕਿਉਂ ਕਰਦੇ ਨੇ ਬਦਨਾਮ?
ਹੂੰ
ਮੈਂ ਤਾਂ ਗਵਰਨਰ ਸਾਹਿਬ ਦੇ ਸਾਹਮਣੇ ਉਦਣ ਵੀ ਕਹਿ ਦਿੱਤਾ ਜੀ, ਮੈਂ ਕਿਹਾ ਬਿਲਕੁਲ, ਮੈਨੂੰ ਉਹਨਾਂ ਗਵਰਨਰ ਸਾਹਿਬ ਨੇ ਇਹ ਵੀ ਕਿਹਾ ਕਿ ਜੇ ਲੋੜ ਪਈ ਤਾਂ ਸਰਜੀਕਲ ਸਟ੍ਰਾਈਕ ਕਰਾਂਗੇ ਇੱਥੇ।
ਹੂੰ ਹੂੰ ਹੂੰ
ਮੈਂ ਕਿਹਾ ਤੁਹਾਨੂੰ ਇਹੀ ਬਾਰਡਰ ਲੱਭਿਆ ਸਰਜੀਕਲ ਸਟ੍ਰਾਈਕ ਕਰਨ ਵਾਸਤੇ, ਗੁਜਰਾਤ ਦੇ ਨਾਲ ਹੀ ਕਰੋ, ਕਰ ਲਓ ਸਰਜੀਕਲ ਸਟ੍ਰਾਈਕ ਕਰਨੀ ਹੈ ਤਾਂ।
ਹੂੰ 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 ਤੁਹਾਡੇ ਨਾਲ ਰਵੀਕਰਨ ਸਿੰਘ ਕੱਲ੍ਹ ਵੀ ਚੋਣ ਲੜ ਰਹੇ ਨੇ, ਪਹਿਲਾਂ ਅਕਾਲੀ ਦਲ ਤੋਂ ਲੜੇ, ਯੰਗ ਚਿਹਰਾ ਨੇ, ਕਿੰਨਾ ਕੁ ਪ੍ਰਭਾਵ ਦੇਖਦੇ ਹੋ ਇਸ ਹਲਕੇ ਦੇ ਵਿੱਚ ਬੀਜੇਪੀ ਦਾ?
ਦੇਖੋ ਜੀ, ਬੀਜੇਪੀ ਨੂੰ ਨਹੀਂ ਇੱਥੇ ਡੇਰਾ ਬਾਬਾ ਨਾਨਕ ਚ ਪਿਛਲੇ ਬਾਈ ਚ ਵੀ ਬੀਜੇਪੀ ਦਾ ਕੈਂਡੀਡੇਟ ਸੀਗਾ, ਮੇਰੇ ਕੋਲ ਪੰਦਰਾਂ ਸੋਲਾਂ ਸੌ ਵੋਟ ਪਈ।
ਹੂੰ
ਐਮਪੀ ਵੇਲੇ ਪੰਜ ਛੇ ਹਜ਼ਾਰ ਪਈ ਹੈ।
ਕਾਹਲੋਂ ਪਰਿਵਾਰ ਦਾ ਪ੍ਰਭਾਵ ਤਾਂ ਹੋਵੇਗਾ।
ਉਹ ਤੇਈ ਤਰੀਕ ਨੂੰ ਲੱਗ ਜਾਣਾ ਪਤਾ ਕੀ ਪ੍ਰਭਾਵ ਆ। ਕਿਸੇ ਬੰਦੇ ਦੀ ਵੋਟ ਨਹੀਂ ਹੁੰਦੀ, ਇਹਨਾਂ ਨੂੰ ਹਰ ਇੱਕ ਲੀਡਰ ਨੂੰ ਭੁਲੇਖਾ ਹੁੰਦਾ ਕਿ ਮੇਰੀ ਵੋਟ ਹੈ।
ਹੂੰ
ਵੋਟ ਹਮੇਸ਼ਾ ਪਾਰਟੀ ਦੀ ਹੁੰਦੀ ਹੈ, ਚਾਹੇ ਅਕਾਲੀ ਦਲ ਦਾ ਹੋਵੇ, ਚਾਹੇ ਕਾਂਗਰਸ ਦਾ, ਆਮ ਆਦਮੀ ਪਾਰਟੀ ਦਾ।
ਹੂੰ ਹੂੰ
ਮੈਂ ਹਰ ਇੱਕ ਨੂੰ ਕਹਿੰਦਾ, ਬੰਦੇ ਦੇ ਇੱਕ ਦਿਮਾਗ 'ਚ ਗੱਲ ਹੁੰਦੀ ਕਿ ਮੇਰਾ ਕਰਕੇ ਪਾਰਟੀ ਹੈ, ਪਰ ਉਹਨੂੰ ਸਮਝ ਲੈਣਾ ਚਾਹੀਦਾ ਕਿ ਪਾਰਟੀ ਕਰਕੇ ਬੰਦਾ ਹੈ।
ਹੂੰ ਕੰਪੇਨ ਸਟ੍ਰੈਟਜੀ ਕੀ ਹੈ ਜੀ ਰੰਧਾਵਾ ਸਾਹਿਬ ਤੁਹਾਡੀ?
ਕੰਪੇਨ ਸਟ੍ਰੈਟਜੀ ਇਹੀ ਹੈ, ਆਪਾਂ ਲੈ ਕੇ ਜਾ ਰਹੇ ਹਾਂ ਜਿਹੜੇ ਢਾਈ ਸਾਲ 'ਚ ਕੰਮ ਕੀਤੇ ਨੇ, ਉਹ ਲੋਕਾਂ ਨੂੰ ਦੱਸ ਰਹੇ ਹਾਂ।
ਵੱਡੇ ਲੀਡਰਾਂ ਦਾ ਪ੍ਰਭਾਵ ਹੁੰਦਾ, ਜਦੋਂ ਮੈਂ ਹੁਣੇ ਹੁਣ ਦੇਖਿਆ ਕੁਲਦੀਪ ਸਿੰਘ ਧਾਲੀਵਾਲ ਵੀ ਤੁਹਾਡੇ ਪ੍ਰਚਾਰ ਦੇ ਵਿੱਚ ਪਹੁੰਚੇ ਹੋਏ ਨੇ, ਹੋਰ ਮੰਤਰੀ ਵੀ ਜਿਹੜੇ ਹੈਗੇ ਨੇ ਤੁਹਾਡੇ ਦਫ਼ਤਰ ਦੇ ਵਿੱਚ ਨੇ।
ਬਿਲਕੁਲ
ਜਦੋਂ ਪੂਰੇ ਪੰਜਾਬ ਭਰ ਤੋਂ ਵਰਕਰ ਆਉਂਦੇ ਨੇ, ਉਹਦਾ ਅਸਰ ਵੇਖਣ ਨੂੰ ਮਿਲਦਾ ਹਲਕੇ ਦੇ ਵਿੱਚ?
ਬਿਲਕੁਲ ਜੀ। ਦੇਖੋ, ਸਾਡੇ ਜਿਹੜੇ ਵਰਕਰ ਆਉਂਦੇ ਪੰਜਾਬ ਚੋਂ ਜਾਂ ਮੰਤਰੀ, ਆਪਾਂ ਆਪਣੇ ਜਿਹੜੇ ਕੰਮ ਕੀਤੇ ਨੇ ਉਹ ਲੋਕਾਂ ਤੱਕ ਪਹੁੰਚਾਉਣੇ ਨੇ, ਘਰ ਘਰ ਪਹੁੰਚਾਉਣਾ, ਘਰ ਘਰ ਜਾਣਾ, ਲੋਕਾਂ ਨੂੰ ਦੱਸਣਾ।
ਹੂੰ ਹੂੰ ਹੂੰ
ਤੇ ਉਹਨਾਂ ਨੂੰ ਦੇਖ ਲਓ, ਸਾਨੂੰ ਵੀ ਦੇਖਿਆ ਤੁਸੀਂ, ਤਾਂ ਦੇਖ ਲਓ ਵੋਟ ਦਾ ਹੱਕਦਾਰ ਕੌਣ ਹੈ।
ਹੂੰ
ਪ੍ਰਚਾਰ ਆ ਸਾਡਾ, ਕੋਈ ਪ੍ਰੈਸ਼ਰ ਨਹੀਂ, ਪ੍ਰਚਾਰ ਹੈ।
ਹੂੰ ਜੀ। ਸਿਆਸੀ ਜੀਵਨ ਤੋਂ ਇਲਾਵਾ ਹੋਰ ਸ਼ੌਂਕ ਕੀ ਹੈ ਰੰਧਾਵਾ ਸਾਹਿਬ?
ਸ਼ੌਂਕ ਆ ਤੇ ਜ਼ਿਮੀਂਦਾਰ ਬੰਦਾ ਕਾਹਦੇ ਸ਼ੌਂਕ ਹੁੰਦੇ ਨੇ? ਰੋਟੀ ਤੱਕ ਹੀ ਸਾਡੇ ਸ਼ੌਂਕ ਨੇ, ਰੋਟੀ ਕਮਾਉਣੀ ਆ, ਬੱਚੇ ਪਾਲਣੇ ਆ, ਹੋਰ ਕਾਹਦੇ ਸ਼ੌਂਕ?
ਹੂੰ ਹੂੰ
ਜ਼ਿਮੀਂਦਾਰ ਕੀ ਸ਼ੌਂਕ ਪੂਰੇ ਕਰ ਸਕਦਾ? ਜ਼ਿਮੀਂਦਾਰ ਕੋਈ ਸ਼ੌਂਕ ਨਹੀਂ ਪੂਰੇ ਕਰ ਸਕਦਾ। ਜ਼ਿਮੀਂਦਾਰ ਨੂੰ ਸਿਰਫ ਆਪਣੀ ਰੋਟੀ ਤੱਕ ਆ ਤੇ ਆਪਣੇ ਬੱਚਿਆਂ ਤੱਕ।
ਇਹ ਐਕਸੈਪਟ ਕਰਦੇ ਹੋ ਜ਼ਿਮੀਂਦਾਰਾਂ ਦੀ ਤਰਾਸਦੀ?
ਦੇਖੋ ਜੀ, ਮੈਂ ਜ਼ਿਮੀਂਦਾਰਾਂ ਦੇ ਦੁੱਖ ਨਹੀਂ ਜਾਣ ਸਕਦਾ, ਕੌਣ ਜਾਣ ਸਕਦਾ? ਜਿਹੜੇ ਬੰਦਿਆਂ ਨੇ ਅੱਜ ਤੱਕ ਉਹ ਕਿਸੇ ਵੱਟੇ ਨਹੀਂ ਲੰਘ ਸਕਦੇ, ਉਹਨਾਂ ਨੂੰ ਪਤਾ ਹੀ ਨਹੀਂ, ਪੈਰੀ ਪੈਲੀ 'ਚ ਪੈਰ ਹੀ ਨਹੀਂ ਪਾਇਆ।
ਹੂੰ
ਤਾਂ ਮੈਂ ਜਿਹਨੇ ਆਪਣੇ ਹੱਥਾਂ ਨਾਲ ਸਾਰਾ ਕੰਮ ਕੀਤਾ, ਟਰੈਕਟਰ ਚਲਾਇਆ, ਖਾਲ ਖਾਲੇ, ਸਾਰਾ ਕੁਝ ਕਰਦਾ ਰਿਹਾ, ਖਾਦਾਂ ਪਾਉਂਦਾ ਰਿਹਾ, ਮੈਨੂੰ ਕੀ ਸਮਝਾਉਣਗੇ?
ਹੁਣ
ਮੈਨੂੰ ਨਹੀਂ ਪਤਾ ਜੇ ਕਿਸਾਨੀ ਬਾਰੇ ਤੇ ਕਿਹਨੂੰ ਪਤਾ ਹੋ ਸਕਦਾ?
ਹੁਣ ਵੀ ਖੇਤੀ ਕਰ ਰਿਹਾ ਪਰਿਵਾਰ ਜੀ?
ਮੈਂ ਅੱਜ ਵੀ ਖੇਤੀ ਕਰਦੇ ਹਾਂ, ਅਸੀਂ ਖੇਤੀ ਕਰਦੇ ਹਾਂ, ਤਾਂ ਰੋਟੀ ਕਿੱਥੋਂ ਖਾਣੀ ਜੇ ਖੇਤੀ ਨਹੀਂ ਕਰਨੀ? ਤੇ
ਹੂੰ ਆਮ ਤੌਰ ਤੇ ਪੋਲੀਟੀਸ਼ੀਅਨਾਂ ਬਾਰੇ ਇੱਕ ਬੜੀ ਜੀ ਸਥਾਪਿਤ ਉਦਾਹਰਨ ਬਣ ਚੁੱਕੀ ਆ ਰੰਧਾਵਾ ਸਾਹਿਬ, ਮੈਂ ਵੀ ਫਰੈਂਕਲੀ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਬਹੁਤ ਮੋਟਾ ਪੈਸਾ ਕਮਾਈ ਜਿਹੜੀ ਹੈਗੀ ਆ ਉਹ ਸਿਆਸਤ ਦੇ ਵਿੱਚੋਂ ਹੁੰਦੀ ਹੈਗੀ ਆ।
ਜਿਹੜੇ ਕਰਦੇ ਹੋਣਗੇ ਕਰਦੇ ਹੋਣਗੇ, ਮੈਂ ਤਾਂ ਨਹੀਂ ਕਰਦਾ।
ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ,
ਮੈਂ ਤਾਂ ਇਸ ਚੀਜ਼ ਦੀ ਮੈਂ
ਮੰਨਦੇ ਹੋ ਕੈਮਰੇ ਦੇ ਸਾਹਮਣੇ ਕਿ ਹੁੰਦੀ ਹੈ ਕਮਾਈ ਲੀਡਰਾਂ?
ਮੈਨੂੰ ਨਹੀਂ ਪਤਾ, ਜਿਹੜੇ ਕਰਦੇ ਹੋਣਗੇ ਕਰਦੇ ਹੋਣਗੇ।
ਹੂੰ
ਬਹੁਤ ਸਾਰੀ ਕਮਾਈ ਲੀਡਰਾਂ ਨੇ ਕੀਤੀ ਆ।
ਹੂੰ
ਮੈਂ ਸਾਰੇ ਲੀਡਰਾਂ ਨੂੰ ਗਰਾਊਂਡ ਤੋਂ ਜਾਣਦਾ, ਇਸ ਪਰਿਵਾਰ ਨੂੰ ਵੀ ਜਾਣਦਾ, ਸਾਰਿਆਂ ਨੂੰ ਜਾਣਦਾ।
ਹੂੰ
ਮੈਂ ਪਿਓ ਦਾਦੇ ਦੇ ਜਾਣਦਾ।
ਜਾਇਦਾਦ ਦਾ ਹੂੰ
ਇਹਨਾਂ ਇਹਨਾਂ ਦੀ ਪ੍ਰਾਪਰਟੀ ਬਣੀਆਂ ਕਿੱਦਾਂ?
ਇਹੀ ਇਹੀ ਰੰਧਾਵਾ ਸਾਹਿਬ ਸਵਾਲ ਲੋਕ ਕਰਦੇ ਨੇ ਕਿ ਜਾਇਦਾਦ ਦੇ ਵਿੱਚ ਇਜ਼ਾਫਾ ਕਿਵੇਂ ਹੋ ਗਿਆ ਨਾ ਲੀਡਰਾਂ ਦੇ ਵਿੱਚ ਪਿਛਲੇ ਦਸ ਪੰਦਰਾਂ ਸਾਲਾਂ ਦੇ ਵਿੱਚ?
ਮੈਂ ਵੀ ਇਹੋ ਕਹਿੰਦਾ, ਇਜ਼ਾਫਾ ਕਿਵੇਂ ਹੋ ਗਿਆ ਇਹਨਾਂ ਦਾ? ਜੇ ਪਿਓ ਦੀ ਛੇ ਕਿੱਲੇ ਪੈਲੀ ਹੈ, ਹੁਣ ਚਾਰ ਚਾਰ ਸੌ ਕਿੱਲੇ ਤੇ ਫਾਰਮ ਕਿਵੇਂ ਬਣ ਗਏ?
ਹੂੰ
ਮੈਂ ਤਾਂ ਆਪ ਦਵਾਈ ਇਹੀ ਦਿੰਦਾ ਕਿ ਆਉਂਦਾ ਕਿੱਥੋਂ ਮਾਲ? ਤਾਂ ਫਿਰ ਲੋਕਾਂ ਨੂੰ ਲੁੱਟਿਆ ਨਾ, ਪੰਜਾਬ ਨੂੰ ਲੁੱਟਿਆ ਨਾ।
ਹੂੰ ਹੂੰ
ਮੈਂ ਇੱਕ ਲਫ਼ਜ਼ ਵਰਤਦਾ ਹੁੰਦਾ
ਜੀ
ਕਿ ਇਹ ਜੋਕ ਨੇ, ਜੋਕ ਪਤਾ ਹੈ?
ਹੂੰ
ਜੋਕ ਤੋਂ ਨਹੀਂ ਵੇਖੀ ਉਹ ਜਿਹੜੀ ਜੋਕ ਲੱਗ ਜਾਂਦੀ ਹੈ, ਉਹ ਪਤਾ ਨਹੀਂ ਲੱਗਦਾ ਤੁਹਾਡੇ ਸਰੀਰ ਨਾਲ ਚੰਬੜੀ ਰਹਿੰਦੀ ਹੈ, ਸਰ ਉਹ ਖੂਨ ਚੂਸਦੀ ਹੈ, ਤੁਹਾਨੂੰ ਇਹ ਵੀ ਨਹੀਂ ਪਤਾ ਲੱਗਦਾ ਖੂਨ ਕੱਢ ਰਹੀ ਹੈ।
ਬਿਲਕੁਲ ਜੀ। ਹੂੰ ਹੂੰ
ਇਹ ਜੋਕ ਦੀ ਤਰ੍ਹਾਂ ਲੋਕਾਂ ਨੂੰ, ਪੰਜਾਬ ਨੂੰ ਚੰਬੜ ਗਏ। ਇਹਨਾਂ ਜੋਕ ਦੀ ਤਰ੍ਹਾਂ ਪੰਜਾਬ ਦੇ ਲੋਕਾਂ ਦਾ ਖੂਨ ਪੀਤਾ।
ਇਹ ਜੋਕ ਬਿਰਤੀ ਲੀਡਰਸ਼ਿਪ ਦਾ ਹੱਲ ਕੀ ਹੈ ਰੰਧਾਵਾ ਸਾਹਿਬ?
ਤਾਂ ਲੋਕ ਹੀ ਹੱਲ ਨੇ, ਤਾਂ ਲੋਕ ਹੀ ਇਹਨਾਂ ਨੂੰ ਖਤਮ ਕਰਨਗੇ ਜਿਹੜੇ ਜੋਕਾਂ ਨੇ। ਹੋਰ ਹੱਲ ਕੋਈ ਨਹੀਂ, ਹੋਰ ਕੁਝ ਨਹੀਂ। ਇੱਕ ਵੋਟ ਨਾਲ ਹੀ ਇਹ ਜੋਕ ਮਰੇਗੀ।
ਪਰ ਜਿਸ ਆਸ ਉਮੀਦ ਦੇ ਨਾਲ ਦੋ ਹਜ਼ਾਰ ਬਾਈ ਦੇ ਵਿੱਚ ਬਦਲਾਅ ਲੈ ਕੇ ਤੁਸੀਂ ਆਏ, ਉਹ ਬਦਲਾਅ ਪੂਰਨ ਤੌਰ ਤੇ ਪੰਜਾਬ ਨੂੰ ਤਬਦੀਲੀ ਵੱਲ ਲੈ ਕੇ ਗਿਆ?
ਬਿਲਕੁਲ ਗਿਆ, ਬਿਲਕੁਲ ਗਿਆ। ਜਿਹੜਾ ਜਿਹੜੀ ਚੀਜ਼ ਇੰਨੇ ਪਝੱਤਰਾਂ ਸਾਲਾਂ ਚੋਂ ਘਰ ਕੀਤੀ ਹੋਵੇ, ਐਡੀ ਛੇਤੀ ਖਤਮ ਹੋ ਜੂ?
ਹੂੰ
ਲੱਗੇ ਆ ਇਹਨੂੰ ਖਤਮ ਕਰਨ ਤੇ, ਇੱਕ ਸਮਾਂ ਜ਼ਰੂਰ ਆਏਗਾ।
ਹੂੰ ਪੂਰਨ ਕਾਮਯਾਬੀ ਮਿਲੀ?
ਪੂਰਨ ਨਹੀਂ ਮਿਲੀ ਔਰ ਮਿਲ ਜੇਗੀ ਪੂਰਨ। ਸਾਨੂੰ ਪੂਰੀ ਉਮੀਦ ਹੈ ਕਿ ਜਿਸ ਤਰੀਕੇ ਨਾਲ ਆਪਾਂ ਲੱਗੇ ਆ, ਅਸੀਂ ਪੂਰੇ ਕਾਮਯਾਬ ਹੋ ਜਾਵਾਂਗੇ ਉਸ ਤਰੀਕੇ।
ਹੂੰ ਰੰਧਾਵਾ ਸਾਹਿਬ, ਆਮ ਤੌਰ ਤੇ ਤੁਹਾਡਾ ਜਿਹੜਾ ਵਰਕਰ ਹੁੰਦਾ ਦੋ ਹਜ਼ਾਰ ਬਾਈ ਤੋਂ ਤੁਹਾਡੇ ਨਾਲ ਚੱਲ ਰਿਹਾ ਹੁੰਦਾ, ਉਹ ਕਿਸੇ ਸਮੇਂ ਸਰਕਾਰ ਦੇ ਵਿੱਚ ਕੰਮ ਨਹੀਂ ਹੁੰਦੇ, ਗੁੱਸੇ ਗਿਲੇ ਵੀ ਹੋ ਕੇ ਬੈਠ ਜਾਂਦਾ। ਕਿੰਨੇ ਵਰਕਰ ਜਿਹੜੇ ਹਾਲੇ ਤੱਕ ਤੁਹਾਡੇ ਨਾਲ ਨਾਰਾਜ਼ਗੀ 'ਚ ਬੈਠੇ ਹੋਏ ਨੇ?
ਜਿਹੜਾ ਮੇਨ ਵਰਕਰ ਹੁੰਦਾ ਨਾ, ਜਿਹੜਾ ਪਾਰਟੀ ਨੂੰ ਪਿਆਰ ਕਰਦਾ, ਉਹਦਾ ਕੋਈ ਗਿਲਾ ਨਹੀਂ ਹੁੰਦਾ।
ਹੂੰ ਹੂੰ
ਗਿਲਾ ਉਹਦਾ ਹੁੰਦਾ ਜਿਹੜਾ ਲਾਲਚੀ ਹੁੰਦਾ।
ਜੀ।
ਉਹ ਅੱਜ ਵੀ ਗਿਆ ਤੇ ਕੱਲ ਵੀ ਗਿਆ, ਜਿੰਨਾ ਉਹਦਾ ਲਾਲਚ ਨਹੀਂ ਪੂਰਾ ਹੋਣਾ।
ਹੂੰ
ਜਿਹੜਾ ਬੰਦਾ ਲਾਲਚ ਨਾ ਹੁੰਦਾ, ਉਹ ਅੱਜ ਵੀ ਜਾਊਗਾ, ਕੱਲ ਵੀ ਜਾਊਗਾ।
ਤਿੰਨ ਤਿੰਨ ਮੁੱਦੇ ਇਸ ਹਲਕੇ ਦੇ ਮੈਂ ਪੁੱਛਣਾ ਚਾਹੁੰਦਾ ਜੀ ਤੁਹਾਡੇ ਤੋਂ, ਜਿਹੜਾ ਤੁਸੀਂ ਚਲੋ ਵੈਸੇ ਤਾਂ ਮੈਨੀਫੈਸਟੋ ਬਣ ਜਾਂਦਾ ਆਮ ਇਲੈਕਸ਼ਨ ਦੇ ਵਿੱਚ, ਤਾਂ ਜੀ ਬਾਈ ਇਲੈਕਸ਼ਨ ਦੇ ਵਿੱਚ ਦੋ ਤਿੰਨ ਵੱਡੇ ਮੁੱਦੇ ਹੁੰਦੇ ਨੇ ਜਿਨ੍ਹਾਂ ਨੂੰ ਹੱਲ ਕਰਾਉਣ ਦਾ ਤੁਸੀਂ ਪ੍ਰੋਮਿਸ ਕਰਦੇ ਹੋ, ਤੁਹਾਡੀ ਲੀਡਰਸ਼ਿਪ ਪ੍ਰੋਮਿਸ ਕਰਦੇ। ਤਿੰਨ ਵੱਡੇ ਮੁੱਦੇ ਕਿਹੜੇ ਨੇ ਜੀ ਜਿਹਦਾ ਹੱਲ ਇਸ ਹਲਕੇ ਦੇ ਲੋਕ, ਬਾਰਡਰ ਏਰੀਏ ਦੇ ਲੋਕ ਭਾਲਦੇ ਹੋਣ?
ਦੇਖੋ ਜੀ, ਮੁੱਦੇ ਤਾਂ ਮੈਂ ਪਹਿਲਾਂ ਦੱਸਿਆ, ਬੇਰੁਜ਼ਗਾਰੀ ਦਾ ਮੁੱਦਾ ਬੜਾ ਵਾ।
ਪਰ ਪੈਸੀਫਿਕ ਹੀ ਜਿਹੜਾ
ਪਿਛਲੇ ਦਿਨੀ ਕੇਜਰੀਵਾਲ ਸਾਹਿਬ ਆਏ, ਉਹਨਾਂ ਵਿਸ਼ਵਾਸ ਦਵਾਇਆ ਕਿ ਡੇਰਾ ਬਾਬਾ ਨਾਨਕ 'ਚ ਬਾਇਓਗੈਸ ਪਲਾਂਟ ਲਾਇਆ ਜਾਊਗਾ ਜਾਂ ਸ਼ੂਗਰ ਮਿਲ ਲਾਈ ਜਾਊਗਾ ਜਾਂ ਬੱਚਿਆਂ ਦੇ ਖੇਡਣ ਵਾਸਤੇ ਸਟੇਡੀਅਮ ਬਣਾਏ ਜਾਣਗੇ। ਹੋਏਗਾ, ਬਹੁਤ ਸਮਾਂ ਦੂਰ ਨਹੀਂ, ਸਮੇਂ ਨਾਲ ਹੋਏਗਾ, ਸਾਰਾ ਕੁਝ ਹੋਏਗਾ।
ਜੀ ਜੀ।
ਮੈਨੂੰ ਪੂਰੀ ਉਮੀਦ ਹੈ।
ਧੰਨਵਾਦ ਰੰਧਾ ਧੰਨਵਾਦ ਰੰਧਾਵਾ ਸਾਹਿਬ ਸਮਾਂ ਦੇਣ ਦੇ ਲਈ। ਤੇ ਵੀਹ ਨਵੰਬਰ ਨੂੰ VOTING ਹੋਣ ਜਾ ਰਹੀ ਹੈ ਔਰ ਪਹਿਲਾਂ ਕੱਲ ਤੱਕ ਹੋ ਜਾਣੀ ਸੀ ਔਰ ਦੋ ਤਿੰਨ ਦਿਨ ਜਿਹੜੇ ਹੈਗੇ ਨੇ ਐਕਸਟਰਾ ਮਿਲੇ ਨੇ, ਔਰ ਰੰਧਾਵਾ ਸਾਹਿਬ ਇਹ ਦਾਅਵਾ ਕਰ ਰਹੇ ਨੇ ਕਿ ਇਸ ਦਾ ਫਾਇਦਾ ਆਮ ਆਦਮੀ ਪਾਰਟੀ ਨੂੰ ਹੋਵੇਗਾ, ਪ੍ਰਚਾਰ ਕਰਨ ਲਈ ਵੱਧ ਦਿਨ ਮਿਲਣਗੇ।
ਸੌਰੀ।
ਔਰ ਦੂਜੇ ਪਾਸੇ ਬਾਰਡਰ ਦੇ ਮੁੱਦੇ ਬਿਲਕੁਲ ਵੱਖਰੇ ਨੇ, ਕਿਉਂਕਿ ਕੰਡਿਆਲੀ ਤਾਰ ਤੋਂ ਬਾਅਦ ਜਿਹੜੀ ਗਿਆ ਕਿਸਾਨਾਂ ਦੀ ਜ਼ਮੀਨ ਪਾਕਿਸਤਾਨ ਵਾਲੇ ਪਾਸੇ ਹੈ ਗਿਆ, ਉਹਨਾਂ ਨੂੰ ਆਪਣੀ ਜ਼ਮੀਨ ਦੇ ਵਿੱਚ ਕੰਮ ਕਰਨ ਦਾ ਵੱਧ ਤੋਂ ਵੱਧ ਸਮਾਂ ਮਿਲੇ, ਐਜੂਕੇਸ਼ਨ ਦਾ ਇੱਥੇ ਸੁਧਾਰ ਹੋਵੇ, ਨੌਕਰੀਆਂ ਇੱਥੇ ਹੋਣ। ਇਹ ਬਹੁਤ ਸਾਰੇ ਮੁੱਦੇ ਨੇ ਜਿਹੜੇ ਪਹਿਲ ਕਦਮੀ ਦੇ ਤੌਰ ਤੇ ਉਹ ਕਹਿ ਰਹੇ ਨੇ ਕਿ ਅਸੀਂ ਹੱਲ ਕਰਨਾ ਚਾਹੁੰਦੇ ਹਾਂ। ਔਰ ਸੁਖਜਿੰਦਰ ਸਿੰਘ ਰੰਧਾਵਾ ਦੇ ਪਰਿਵਾਰ ਤੇ ਵੀ ਖਾਸ ਤੌਰ ਤੇ ਵਧੇ ਨੇ ਔਰ ਜੋ ਗੈਂਗਸਟਰਵਾਦ ਦੀ ਇਸ ਇਲੈਕਸ਼ਨ ਦੇ ਵਿੱਚ ਖਾਸ ਤੌਰ ਤੇ ਡੇਰਾ ਬਾਬਾ ਨਾਨਕ ਦੇ ਵਿੱਚ ਚਰਚਾ ਚੱਲ ਰਹੀ ਹੈ, ਉਸ ਨੂੰ ਵੀ ਉਹ ਰੰਧਾਵਾ ਪਰਿਵਾਰ ਦੀ ਪੈਦਾਇਸ਼ ਹੀ ਦਿੰਦੇ ਹੋਏ ਨਜ਼ਰ ਆਏ। ਕੈਮਰਾਮੈਨ ਅਮਨਪ੍ਰੀਤ ਦੇ ਨਾਲ ਰਮਨਦੀਪ, ਅਨਮਿਊਟ ਟੀਵੀ।